ਮਹਿਮਾ ਹਰ ਨਾਮ ਦੀ ਸੰਤਾਂ ਦੇ ਹਿਰਦੇ ਵਸਦੀ। ਮਹਿਮਾ ਹਰ ਨਾਮ ਦੀ ਸੰਤਾਂ ਦੇ ਹਿਰਦੇ ਵਸਦੀ।
ਮਹਿਮਾ ਹਰ ਨਾਮ ਦੀ ਸੰਤਾਂ ਦੇ ਹਿਰਦੇ ਵਸਦੀ। ਮਹਿਮਾ ਹਰ ਨਾਮ ਦੀ ਸੰਤਾਂ ਦੇ ਹਿਰਦੇ ਵਸਦੀ। ਮਹਿਮਾ ਹਰ ਨਾਮ ਦੀ ਸੰਤਾਂ ਦੇ ਹਿਰਦੇ ਵਸਦੀ। ਮਹਿਮਾ ਹਰ ਨਾਮ ਦੀ ਸੰਤਾਂ ਦੇ ਹਿਰਦੇ ਵਸਦੀ।
ਮਹਿਮਾ ਹਰ ਨਾਮ ਦੀ ਸੰਤਾਂ ਦੇ ਹਿਰਦੇ, ਮਹਿਮਾ ਹਰ ਨਾਮ ਦੀ ਸੰਤਾਂ ਦੇ ਹਿਰਦੇ ਵਸਦੀ।
ਮਹਿਮਾ ਹਰ ਨਾਮ ਦੀ ਸੰਤਾਂ ਦੇ ਹਿਰਦੇ, ਮਹਿਮਾ ਹਰ ਨਾਮ ਦੀ ਸੰਤਾਂ ਦੇ ਹਿਰਦੇ ਵਸਦੀ। ਮਹਿਮਾ ਹਰ ਨਾਮ ਦੀ ਸੰਤਾਂ ਦੇ ਹਿਰਦੇ ਵਸਦੀ। ਮਹਿਮਾ ਹਰ ਨਾਮ ਦੀ ਸੰਤਾਂ ਦੇ ਹਿਰਦੇ ਵਸਦੀ।
ਸੰਤਾਂ ਦੇ ਹਿਰਦੇ ਵਸਦੀ, ਸੰਤਾਂ ਦੇ ਹਿਰਦੇ ਵਸਦੀ।
ਸੰਤਾਂ ਦੇ ਹਿਰਦੇ ਵਸਦੀ, ਸੰਤਾਂ ਦੇ ਹਿਰਦੇ,
ਸੰਤਾਂ ਦੇ
ਹਿਰਦੇ ਵਸਦੀ, ਸੰਤਾਂ ਦੇ ਹਿਰਦੇ ਵਸਦੀ।
ਸਾਧੂਆਂ ਦੇ ਹਿਰਦੇ, ਸੰਤਾਂ ਦੇ ਹਿਰਦੇ ਵਸਦੀ।
ਸਾਧੂਆਂ ਦੇ ਹਿਰਦੇ ਵਸਦੀ, ਸੰਤਾਂ ਦੇ ਹਿਰਦੇ,
ਸੰਤਾਂ ਦੇ
ਹਿਰਦੇ ਵਸਦੀ, ਸਾਧੂਆਂ ਦੇ ਹਿਰਦੇ ਵਸਦੀ।
ਸਾਧੂਆਂ ਦੇ ਹਿਰਦੇ, ਸੰਤਾਂ ਦੇ ਹਿਰਦੇ ਵਸਦੀ।
ਸਾਧੂਆਂ ਦੇ ਹਿਰਦੇ ਵਸਦੀ, ਸੰਤਾਂ ਦੇ ਹਿਰਦੇ ਵਸਦੀ। ਸਾਧੂਆਂ ਦੇ ਹਿਰਦੇ ਵਸਦੀ, ਸੰਤਾਂ ਦੇ ਹਿਰਦੇ ਵਸਦੀ।
ਮਹਿਮਾ ਹਰ ਨਾਮ ਦੀ ਸੰਤਾਂ ਦੇ ਹਿਰਦੇ ਵਸਦੀ। ਮਹਿਮਾ ਹਰ ਨਾਮ ਦੀ ਸੰਤਾਂ ਦੇ ਹਿਰਦੇ ਵਸਦੀ।
ਮਹਿਮਾ ਹਰ ਨਾਮ ਦੀ ਸੰਤਾਂ ਦੇ ਹਿਰਦੇ ਵਸਦੀ। ਮਹਿਮਾ ਹਰ ਨਾਮ ਦੀ ਸੰਤਾਂ ਦੇ ਹਿਰਦੇ ਵਸਦੀ। ਮਹਿਮਾ ਹਰ ਨਾਮ ਦੀ ਸੰਤਾਂ ਦੇ ਹਿਰਦੇ, ਮਹਿਮਾ ਹਰ ਨਾਮ ਦੀ ਸੰਤਾਂ ਦੇ ਹਿਰਦੇ ਵਸਦੀ।
ਸਤਿਗੁਰਾਂ ਦੇ ਚਰਨਾਂ ਵਿੱਚ ਜਿਤਨੀ ਸੰਗਤ ਜੁੜ ਮਿਲ ਕੇ ਬੈਠੀ ਹੈ, ਮਹਾਂਪੁਰਖ ਸ਼੍ਰੀਮਾਨ ਸੰਤ ਬਾਬਾ ਮਹਿੰਦਰ ਸਿੰਘ ਜੀ ਧਿਆਨੂ ਮਜਰੇ ਵਾਲੇ, ਉਹਨਾਂ ਦੀ ਨਿੱਘੀ ਮਿੱਠੀ ਯਾਦ ਅੰਦਰ ਆਪਾਂ ਸਾਰੇ ਜੁੜ ਮਿਲ ਕੇ ਬੈਠੇ ਹਾਂ। ਦਾਸ ਤੋਂ ਪਹਿਲਾਂ ਅਤੀ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਸੁਖਵੀਰ ਸਿੰਘ ਜੀ ਕੰਧੋਲੇ ਵਾਲੇ, ਜਿਹੜੇ ਅਥਾਹ ਪ੍ਰੇਮ ਕਰਦੇ ਐ, ਸ਼ੁਕਰਾਨਾ ਹੈ ਉਹਨਾਂ ਦਾ ਵੀ ਜਿਨ੍ਹਾਂ ਨੇ ਆਪ ਰੱਬ ਰੰਗੀਆਂ ਰੂਹਾਂ ਦੇ ਦਰਸ਼ਨ ਪਰਸਨ ਦਾ ਇਸ ਭਾਗ ਸਮਾਂ ਸਾਨੂੰ ਬਖਸ਼ਿਆ ਹੈ। ਆਓ ਪਿਆਰਿਓ, ਮਹਾਂਪੁਰਖ ਥੋੜੇ ਸਮੇਂ ਵਿੱਚ ਹੀ ਬੜਾ ਕੁਝ ਕਹਿ ਗਏ ਨੇ। ਮਹਾਂਪੁਰਖਾਂ ਦੀ ਯਾਦ ਵਿੱਚ ਜੁੜ ਮਿਲ ਬੈਠੇ ਆ ਨਾ, ਵੱਡੇ ਵੱਡੇ ਵਿਦਵਾਨਾਂ ਨੂੰ ਪੜ੍ਹ ਲਓ, ਵੱਡੇ ਵੱਡੇ ਇਤਿਹਾਸਕਾਰਾਂ ਨੂੰ ਪੜ੍ਹ ਲਓ, ਜੇ ਗੁਰਬਾਣੀ ਵਿੱਚੋਂ ਬੋਲੀਏ, ਕਬੀਰ ਚੰਦਨ ਕਾ ਬਿਰਵਾ ਭਲਾ, ਬੇੜਿਓ ਢਾਕ ਪਲਾਸ, ਓਏ ਵੀ ਚੰਦਨ ਹੋਏ ਰਹੈ, ਬਸੈ ਜੋ ਚੰਦਨ ਪਾਸ। ਕਹਿੰਦੇ ਮਹਾਂਪੁਰਖਾਂ ਦਾ ਜੀਵਨ ਚੰਦਨ ਵਰਗਾ ਵੀ ਹੁੰਦਾ ਹੈ, ਜਿਹੜੇ ਕਿ ਰੱਬ ਦੇ ਨਾਮ ਦੀਆਂ, ਉਹ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਦੀਆਂ ਮਹਿਕਾਂ ਛੱਡਦੇ ਆ, ਮਹਿਕਾਂ ਵੰਡਦੇ ਆ। ਚੰਦਨ ਦਾ ਜਿਹੜਾ ਬੂਟਾ ਹੈ ਉਹ ਨਿੱਕਾ ਜਿਹਾ, ਉਹ ਪੂਰੀ ਬਨਸਪਤੀ ਵਿੱਚੋਂ ਜਿਹੜੀ ਉਹਦੇ ਨੇੜੇ ਵਸਦੀ ਹੈ ਸੁਗੰਧੀ ਆਉਣ ਲਾ ਦਿੰਦਾ ਹੈ। ਤੇ ਇੱਕ ਕੋਲ ਖੜਿਆ ਬਾਂਸ ਦਾ ਦਰਖਤ ਹੈ, ਬਾਂਸ ਦਾ ਬੂਟਾ ਹੈ। ਚੰਦਨ ਕੈ ਨਿਕਟੈ ਬਸੈ, ਬਾਂਸ ਸੁਗੰਧ ਨਾ ਹੋਏ। ਬਾਂਸ ਕਿਉਂ ਸੁਗੰਧੀਓਂ ਖਾਲੀ ਰਹਿ ਗਿਆ? ਕਿਉਂਕਿ ਅੰਦਰੋਂ ਖੋਖਲਾ ਹੈ। ਜਪੋ ਸਤਨਾਮ।
ਸ੍ਰੀ ਵਾਹਿਗੁਰੂ।
ਤੁਸੀਂ ਮਹਾਂਪੁਰਸ਼ਾਂ ਦੇ ਦਰ ਤੇ ਆਏ ਹੋ, ਜੇ ਤੁਸੀਂ ਯੋਗ ਨਹੀਂ ਨਾ ਹੈ ਵਸਤੂ ਵਾਸਤੇ। ਕੋਈ 5 ਸਾਲਾਂ ਦਾ ਬੱਚਾ ਆਪਣੇ ਪਿਓ ਨੂੰ ਆਖੇ ਮੈਨੂੰ ਗੱਡੀ ਲੈ ਕੇ ਦਿਓ, ਮੈਂ ਗੱਡੀ ਚਲਾਉਣੀ ਹੈ, ਪਿਓ ਕੀ ਕਰੇਗਾ? ਨਹੀਂ ਲੈ ਕੇ ਦੇਵੇਗਾ। ਕਿਉਂ? ਕਿਉਂਕਿ ਪਿਓ ਨੂੰ ਪਤਾ ਹੈ ਵੀ ਮੇਰਾ ਪੁੱਤ ਅਜੇ ਯੋਗ ਨਹੀਂ ਹੈਗਾ। ਜਪੋ ਸਤਨਾਮ।
ਵਾਹਿਗੁਰੂ।
ਇੱਥੋਂ ਜੋ ਮਰਜ਼ੀ ਮੰਗੀ ਜਾਓ, ਜੇ ਤੁਸੀਂ ਯੋਗ ਨਹੀਂ ਨਾ ਹੈਗੇ ਤੁਹਾਨੂੰ ਨਹੀਂ ਮਿਲੇਗਾ। ਮੈਂ ਇੱਕ ਬਸ ਛੋਟੀ ਜਿਹੀ ਵਿਚਾਰ ਕਰਕੇ ਸਮਾਪਤੀ ਕਰਾਂ। ਕਹਿੰਦੇ ਮਹਾਂਪੁਰਖਾਂ ਕੋਲ ਨਾ ਇੱਕ ਸੇਵਾਦਾਰ ਆਇਆ, ਉਹ ਰੋਜ਼ਾਨਾ ਮਹਾਂਪੁਰਖਾਂ ਨੂੰ ਆਖੇ, ਮਹਾਂਪੁਰਖੋ ਕਿਰਪਾ ਕਰੋ ਮੈਨੂੰ ਨਾਮਦਾਨ ਦੇ ਦਿਓ। ਜਪੋ ਸਤਨਾਮ।
ਵਾਹਿਗੁਰੂ।
ਮੈਨੂੰ ਨਾਮਦਾਨ ਦੇ ਦਿਓ। ਮਹਾਂਪੁਰਖਾਂ ਨੇ ਉਹਦੇ ਮਸਤਕ ਵੱਲ ਵੇਖਿਆ, ਕਹਿੰਦੇ ਅਜੇ ਜਿਹੜੀ ਇਹਦੀ ਸੁਰਤ ਹੈ ਬੜੀ ਛੋਟੀ ਹੈ, ਨਾਮ ਬੜਾ ਕੀਮਤੀ ਹੈ, ਇਹਦੀ ਸੁਰਤ ਬੜੀ ਛੋਟੀ ਹੈ, ਇਹਦਾ ਹਿਰਦਾ ਹੈ ਨਹੀਂ ਨਾਮ ਸੰਭਾਲਣ ਵਾਲਾ। ਉਹ ਫੇਰ ਆਇਆ ਕਰੇ, ਮਹਾਂਪੁਰਖ ਮੋੜ ਦਿਆ ਕਰਨ, ਭਾਈ ਕੋਈ ਗੱਲ ਨਹੀਂ, ਤੂੰ ਸੇਵਾ ਕਰ, ਨਾਮ ਦੀ ਦਾਤ ਦੇ ਦਿਆਂਗੇ। ਉਹ ਫੇਰ ਆਇਆ ਕਰੇ, ਨਾਮ ਦੀ ਦਾਤ ਦੇ ਦਿਆਂਗੇ, ਮਹਾਂਪੁਰਸ਼ ਫੇਰ ਟਾਲ ਦਿਆ ਕਰਨ। ਉਹ ਸਮਝੇ ਹੀ ਨਾ, ਮਹਾਂਪੁਰਖਾਂ ਦੀਆਂ ਰਮਜ਼ਾਂ ਨੂੰ ਨਾ ਸਮਝੇ।
ਜਦੋਂ ਨਾ ਸਮਝਿਆ, ਮਹਾਂਪੁਰਖਾਂ ਨੇ ਆਖਿਆ ਕੋਈ ਗੱਲ ਨਹੀਂ, ਕਿਸੇ ਕੋਈ ਟਾਈਮ ਆਏਗਾ ਅਸੀਂ ਤੇਰੇ ਘਰ ਆਵਾਂਗੇ, ਜੇ ਤੇਰੇ ਤੋਂ ਖੁਸ਼ ਹੋਏ ਤੈਨੂੰ ਨਾਮ ਦੀ ਦਾਤ ਦੇ ਦਿਆਂਗੇ। ਜਪੋ ਸਤਨਾਮ। ਮਹਾਂਪੁਰਖ ਉਸ ਵਿਅਕਤੀ ਦੇ ਘਰ ਪਹੁੰਚੇ, ਉਗਰਾਹੀ ਕਰਦੇ। ਮਹਾਂਪੁਰਖਾਂ ਨੇ ਝੋਲੀ ਪਾਈ ਹੋਈ ਹੈ ਮੋਢੇ ਤੇ, ਉਹਦਾ ਦਰਵਾਜ਼ਾ ਖੜਕਾਇਆ ਉਹਦੇ ਘਰ ਦਾ, ਤੇ ਮਹਾਂਪੁਰਖ ਬੋਲੇ, ਭਾਈ ਸਾਨੂੰ ਆਟਾ ਪਾਓ। ਜਪੋ ਸਤਨਾਮ। ਉਹ ਬੜਾ ਖੁਸ਼ ਹੋਇਆ, ਬੜਾ ਖੁਸ਼ ਹੋਇਆ। ਜਦੋਂ ਮਹਾਂਪੁਰਖਾਂ ਦੇ ਪਹਿਲਾਂ ਚਰਨਾਂ ਤੇ ਨਮਸਕਾਰ ਕੀਤੀ, ਨਮਸਕਾਰ ਕੀਤੀ ਤੇ ਜਦੋਂ ਮਹਾਂਪੁਰਖਾਂ ਨੇ ਆਖਿਆ, ਕਹਿੰਦੇ ਭਾਈ ਆਟੇ ਦੀ ਕੌਲੀ ਪਾ ਦੇ, ਅਸੀਂ ਉਗਰਾਹੀ ਕਰਦੇ ਆਂ। ਉਹ ਆਟੇ ਦੀ ਕੌਲੀ ਅੰਦਰੋਂ ਲੈ ਕੇ ਆਇਆ। ਜਦੋਂ ਝੋਲੀ 'ਚ ਪਾਉਣ ਲੱਗਾ ਤਾਂ ਵੇਖਿਆ ਝੋਲੀ 'ਚ ਕੀ ਹੈ, ਝੋਲੀ 'ਚ ਲਿੱਦ ਪਈ ਹੈ। ਜਪੋ ਸਤਨਾਮ। ਮਹਾਂਪੁਰਖ ਆਖਦੇ ਆ, ਕਹਿੰਦੇ ਤੂੰ ਝੋਲੀ 'ਚ ਆਟਾ ਪਾ ਦੇ। ਉਹ ਆਖਦਾ, ਮਹਾਂਪੁਰਖੋ ਝੋਲੀ 'ਚ ਲਿੱਦ ਪਈ ਹੈ, ਜੇ ਮੈਂ ਝੋਲੀ 'ਚ ਆਟਾ ਪਾ ਦਿਆਂ ਇਹ ਆਟਾ ਵੀ ਖਰਾਬ ਹੋ ਜਾਏਗਾ। ਜਪੋ ਸਤਨਾਮ।
ਵਾਹਿਗੁਰੂ।
ਵਸਤੂ ਹੈ, ਅੰਨ ਦੇਵਤਾ ਹੈ, ਮੈਂ ਨਹੀਂ ਪਾ ਸਕਦਾ। ਮਹਾਂਪੁਰਖ ਇੱਥੋਂ ਤੱਕ ਬੋਲੇ, ਉਹ ਕਹਿੰਦੇ ਕਿੰਨੇ ਕੁ ਰੁਪਇਆਂ ਦਾ ਹੋਣਾ ਤੇਰਾ ਆਟਾ, ਇਹ ਕੌਲੀ ਕਿੰਨੇ ਕੁ ਰੁਪਇਆਂ ਦੀ ਹੋਣੀ ਹੈ, ਤੂੰ ਪਾ ਦੇ। ਇਹ ਆਖਦਾ, ਨਾ ਮਹਾਂਪੁਰਸ਼ੋ, ਮੈਂ ਨਹੀਂ ਪਾ ਸਕਦਾ। ਅਸੀਂ ਲੋਕ ਗੱਲਾਂ ਵਾਲੇ ਆ ਨਾ, ਅਸੀਂ ਗੱਲਾਂ ਕਰਨੀਆਂ ਜਾਣਦੇ ਆ, ਅਸੀਂ ਕਹਿਣਾ ਮੰਨਣਾ ਨਹੀਂ ਜਾਣਦੇ। ਮਨ ਨਹੀਂ ਪ੍ਰੀਤ ਮੁਖੋਂ ਗੰਢ ਲਾਵਤ, ਉਹ ਕੰਮ ਸਾਡਾ ਮਨ ਵਿੱਚ ਪ੍ਰੇਮ ਨਹੀਂ ਹੈ। ਸਲਾਮ ਜਵਾਬ ਦੋਵੇਂ ਕਰੇ ਮੁੰਢੋਂ ਗੁੱਥਾ ਜਾਏ ਵਾਲਾ ਕੰਮ ਸਾਡਾ ਬਣਿਆ ਅੱਜ। ਮਹਾਂਪੁਰਖਾਂ ਨੇ ਸਮਝਾਇਆ ਫਿਰ ਰਮਜਾਂ ਮਹਾਂਪੁਰਖਾਂ ਦੀਆਂ, ਕਹਿੰਦੇ ਆ ਤੂੰ 5 ਰੁਪਿਆਂ ਦਾ ਆਟਾ ਨਹੀਂ ਸਾਡੀ ਲਿੱਦ ਵਾਲੀ ਝੋਲੀ 'ਚ ਪਾ ਸਕਦਾ, ਉਹ ਤੇਰੇ ਮਨ ਵਿੱਚ ਕਿੰਨੇ ਕੁੱਤੇ ਬਿੱਲੇ, ਕਿੰਨੇ ਚੂਹੇ, ਕਿੰਨੀ ਹਰਾਮ ਦੀਆਂ ਕਮਾਈਆਂ ਤੇਰੇ ਹਿਰਦੇ ਵਿੱਚ ਪਈਆਂ ਨੇ, ਅਸੀਂ ਨਾਮ ਦੀ ਦਾਤ ਤੈਨੂੰ ਕਿੱਥੋਂ ਦੇ ਦਈਏ? ਜਪੋ ਸਤਨਾਮ।
ਸ੍ਰੀ ਵਾਹਿਗੁਰੂ।
ਕਿੱਥੋਂ ਤੈਨੂੰ ਨਾਮ ਦੀ ਦਾਤ ਦੇ ਦਈਏ? ਇਹ ਜਿਹੜੀ ਨਾਮ ਦੀ ਮਹਿਮਾ ਹੈ, ਇਹਨੂੰ ਸਾਧੂ ਹੀ ਜਾਣਦੇ ਆ। ਅਸੀਂ ਲੋਕਾਂ ਨੇ ਪੈਸੇ ਦਾ ਸਾਧਨ ਬਣਾ ਲਿਆ। ਉਹ ਜਿਵੇਂ ਮਹਾਂਪੁਰਖ ਦੱਸਦੇ ਸੀ ਨਾ, ਉਹ ਆਖਦਾ ਬਾਹਰ ਇੱਕ ਸਿੰਘ, ਉਹ ਕਹਿੰਦਾ ਪਹਿਲਾਂ ਵੱਟਣਗੇ ਤਾਂ ਤੈਨੂੰ ਦੇਣਗੇ। ਇੱਥੇ ਕਮੀ ਨਹੀਂ ਹੈ। ਸਾਡੇ ਲੋਕਾਂ ਦੀ ਸੋਚ ਇੱਥੇ ਕੁ ਖੜ ਗਈ ਨਾ, ਅਸੀਂ ਤਾਂ ਹੀ ਖਾਲੀ ਫਿਰਦੇ ਆ। ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਘਰ ਤਾਂ ਤੇਰਾ ਜਿਸ ਦੇਹ ਸਭ ਕੁਝ ਹੈ ਇੱਥੇ, ਪਰ ਯੋਗ ਬਣ ਜਾਈਏ।
ਸਭ ਕੁਛ ਹੈ। ਸੋ ਪਾਵ।
ਉਹ ਆਓ ਆਖਰੀ ਧਾਰਨਾ ਪੜ੍ਹ ਕੇ ਸਮਾਪਤੀ ਕਰੀਏ। ਮਹਾਂਪੁਰਖਾਂ ਦਾ ਧੰਨਵਾਦ ਜਿਨ੍ਹਾਂ ਨੇ ਆਪ ਸੰਗਤਾਂ ਦੇ ਦਰਸ਼ਨ ਕਰਾਏ। ਪਹਿਲਾਂ ਯੋਗ ਬਣ ਜਾਈਏ, ਫਿਰ ਦਾਤਾਂ ਸਾਨੂੰ ਮਿਲ ਜਾਣਗੀਆਂ।
ਅਸੀਂ ਯੋਗ ਨਹੀਂ ਬਣਦੇ, ਅਸੀਂ ਦਾਤਾਂ ਮੰਗਦੇ ਫਿਰਦੇ ਹਾਂ, ਪੈਸੇ ਮਗਰ ਦੁਨੀਆ ਭੱਜੀ ਫਿਰਦੇ। ਉਹ ਰੱਬ ਦੇ ਪਿਆਰੇ ਜਿਨ੍ਹਾਂ ਦੀ ਦਾਸੀ ਮਾਇਆ ਬਣੀ ਹੋਈ ਹੈ, ਮਾਇਆ ਦਾਸੀ ਭਗਤਾਂ ਕੀ ਕਾਰ ਕਮਾਵੈ, ਉਹ ਵੀ ਦਰ ਤੇ ਖੜੀ ਹੈ।
ਕਾਰ ਕਮਾਵੈ।
ਤੇ ਪਿਆਰਿਓ, ਰੱਬ ਦੇ ਪਿਆਰਿਆਂ ਨੇ, ਅਸੀਂ ਲੋਕ ਕਹਿੰਦੇ ਮਾਇਆ ਹੀ ਵਸ ਹੋ ਜੇ, ਪਤਾ ਨਹੀਂ ਕਿਹੜੀ ਮੋਹਣੀ ਸਾਡੇ ਵਸ ਹੋ ਜੇ, ਅਸੀਂ ਧਨਵਾਨ ਹੋ ਜਾਈਏ। ਪਰ ਰੱਬ ਦੇ ਪਿਆਰੇ ਵੇਖੋ ਕੈਸੇ ਮਹਾਂਪੁਰਖ ਨੇ, ਕੈਸਾ ਨਾਮ ਹੈ ਉਹਨਾਂ ਦੀ ਜ਼ਿੰਦਗੀ 'ਚ ਰੱਬ ਦਾ, ਜਿਨ੍ਹਾਂ ਨੇ ਰੱਬ ਨੂੰ ਹੀ ਵਸ ਕਰ ਲਿਆ। ਜਪੋ ਸਤਨਾਮ ਜਿਨ੍ਹਾਂ ਨੇ ਰੱਬ ਨੂੰ ਹੀ ਵਸ ਕਰ ਲਿਆ।
ਸ਼੍ਰੀ ਵਾਹਿਗੁਰੂ।
ਕਿਵੇਂ ਵਸ ਕੀਤਾ? ਸਾਡੇ ਵਾਂਗ ਗੱਲਾਂ ਕਰਕੇ ਨਹੀਂ, ਪ੍ਰੇਮ ਦੀਆਂ ਡੋਰੀਆਂ ਪਾ ਕੇ। ਪੜੋ ਪਿਆਰ 'ਚ, ਉਹ ਭਗਤਾਂ ਨੇ ਰੱਬ ਵਸ ਕੀਤਾ, ਪ੍ਰੇਮ ਦੀਆਂ ਪਾ ਕੇ ਡੋਰਾਂ। ਭਗਤਾਂ ਨੇ ਰੱਬ ਵਸ ਕੀਤਾ, ਪ੍ਰੇਮ ਦੀਆਂ ਪਾ ਕੇ ਡੋਰਾਂ। ਭਗਤਾਂ ਨੇ
ਰੱਬ ਵਸ ਕੀਤਾ,
ਪ੍ਰੇਮ ਦੀਆਂ ਪਾ ਕੇ
ਡੋਰਾਂ। ਭਗਤਾਂ ਨੇ ਰੱਬ ਵਸ ਕੀਤਾ,
ਪ੍ਰੇਮ ਦੀਆਂ ਪਾ ਕੇ ਡੋਰਾਂ।
ਭਗਤਾਂ ਨੇ ਰੱਬ ਵਸ ਕੀਤਾ, ਪ੍ਰੇਮ ਦੀਆਂ ਪਾ ਕੇ ਡੋਰਾਂ। ਭਗਤਾਂ ਨੇ ਰੱਬ ਵਸ ਕੀਤਾ, ਪ੍ਰੇਮ ਦੀਆਂ ਪਾ ਕੇ ਡੋਰਾਂ।
ਪ੍ਰੇਮ ਦੀਆਂ ਪਾ ਕੇ ਡੋਰਾਂ, ਪ੍ਰੇਮ ਦੀਆਂ ਪਾ ਕੇ ਡੋਰਾਂ, ਪ੍ਰੇਮ ਦੀਆਂ ਪਾ ਕੇ ਡੋਰਾਂ, ਪ੍ਰੇਮ ਦੀਆਂ ਪਾ ਕੇ ਡੋਰਾਂ।
ਪ੍ਰੇਮ ਦੀਆਂ ਪਾ ਕੇ ਡੋਰਾਂ, ਪ੍ਰੇਮ ਦੀਆਂ ਪਾ ਕੇ ਡੋਰਾਂ।
ਹਾਂ, ਪ੍ਰੇਮ ਦੀਆਂ ਪਾ ਕੇ ਡੋਰਾਂ,
ਪ੍ਰੇਮ ਦੀਆਂ ਪਾ ਕੇ ਡੋਰਾਂ।
ਪ੍ਰੇਮ ਦੀਆਂ
ਪਾ ਕੇ ਡੋਰਾਂ, ਪ੍ਰੇਮ ਦੀਆਂ ਪਾ ਕੇ ਡੋਰਾਂ।
ਰਸਨਾ ਜਪੈ ਨਾ ਨਾਮ ਤਿਲ ਤਿਲ ਕਰ ਕਟੀਐ।
ਪ੍ਰੇਮ ਦੀਆਂ ਪਾ ਕੇ ਡੋਰਾਂ।
ਉਹ ਭਗਤਾਂ ਨੇ ਰੱਬ ਵਸ ਕੀਤਾ, ਪ੍ਰੇਮ ਦੀਆਂ ਪਾਈਆਂ ਡੋਰਾਂ। ਭਗਤਾਂ ਨੇ ਰੱਬ ਵਸ ਕੀਤਾ, ਪ੍ਰੇਮ ਦੀਆਂ ਪਾ ਕੇ ਡੋਰਾਂ।
ਭਗਤਾਂ ਨੇ ਰੱਬ ਵਸ ਕੀਤਾ, ਪ੍ਰੇਮ ਦੀਆਂ ਪਾ ਕੇ ਡੋਰਾਂ। ਭਗਤਾਂ ਨੇ ਰੱਬ ਵਸ ਕੀਤਾ,
ਪ੍ਰੇਮ ਦੀਆਂ ਪਾ ਕੇ ਡੋਰਾਂ।
ਭਗਤਾਂ ਨੇ ਰੱਬ ਵਸ ਕੀਤਾ, ਪ੍ਰੇਮ ਦੀਆਂ ਪਾ ਕੇ ਡੋਰਾਂ। ਭਗਤਾਂ ਨੇ ਰੱਬ ਵਸ ਕੀਤਾ, ਪ੍ਰੇਮ ਦੀਆਂ ਪਾ ਕੇ ਡੋਰਾਂ।
ਚੰਦ ਚਕੋਰ ਪ੍ਰੀਤ ਹੈ ਲਾਇ ਤਾਰ ਨਿਹਾਲੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਇੱਥੇ ਪ੍ਰੇਮ ਨਾਲ ਆਓ ਤਾਂ ਸਾਡੀਆਂ ਝੋਲੀਆਂ ਭਰਨੀਆਂ ਬਾਈ, ਨਹੀਂ ਤਾਂ ਜਿਵੇਂ ਦੇ ਆਏ ਆ ਬਾਂਸ ਵਾਂਗ ਉਵੇਂ ਹੀ ਖਾਲੀ ਰਹਿ ਜਾਂਗੇ ਜੇ ਅੰਦਰੋਂ ਖੋਖਲੇ ਰਹਿ ਗਏ ਸ਼ਰਧਾ ਭਾਵਨਾ ਤੋਂ। ਆਓ ਇੰਨੀਆਂ ਬੇਨਤੀਆਂ ਪ੍ਰਵਾਨ ਕਰੋ। ਮਹਾਂਪੁਰਖਾਂ ਦਾ ਧੰਨਵਾਦ, ਸਾਰੀ ਸੰਗਤ ਦਾ ਧੰਨਵਾਦ। ਪਾਤਸ਼ਾਹ ਕਿਰਪਾ ਕਰਨ, ਮਹਾਂਪੁਰਖ ਜਿਨ੍ਹਾਂ ਦੀ ਯਾਦ ਵਿੱਚ ਆਪਾਂ ਜੁੜ ਮਿਲ ਬੈਠੇ ਆ, ਉਹ ਕਿਰਪਾ ਕਰਕੇ ਸਾਡੀ ਝੋਲੀ ਵਿੱਚ ਵੀ ਨਾਮ ਦਾ ਕਿਣਕਾ ਪਾ ਦੇਣ, ਸਾਡਾ ਜੀਵਨ ਸਵਰ ਜਾਏ ਪਿਆਰਿਓ। ਆਓ ਇੰਨੀਆਂ ਬੇਨਤੀਆਂ ਪ੍ਰਵਾਨ ਕਰੋ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸੰਗਤਾਂ ਨੇ ਜਿੱਥੇ ਸੰਤ ਮਹਾਰਾਜ ਬਾਬਾ ਮਹਿੰਦਰ ਸਿੰਘ ਜੀ ਦੇ ਪਵਿੱਤਰ ਸਥਾਨਾਂ ਤੇ ਸ਼੍ਰੀਮਾਨ ਸੰਤ ਬਾਬਾ ਸੁਖਵੀਰ ਸਿੰਘ ਜੀ ਕੰਧੋਲੇ ਵਾਲੇ, ਉਹਨਾਂ ਤੋਂ ਗੁਰਮਤਿ ਦੀਆਂ ਵਿਚਾਰਾਂ ਸਰਵਣ ਕੀਤੀਆਂ ਅਤੇ ਸੰਤ ਬਾਬਾ ਗੁਰਵਿੰਦਰ ਸਿੰਘ ਜੀ ਡੰਗੋਲੀ ਵਾਲੇ, ਉਹਨਾਂ ਤੋਂ ਵੀ ਗੁਰਮਤਿ ਦੀਆਂ ਵਿਚਾਰਾਂ ਸਰਵਣ ਕੀਤੀਆਂ। ਸੋ ਬੇਨਤੀ ਹੈ।